ਸਾਡੇ ਨਾਲ ਕਿਸਾਨ ਮੌਜੂਦ ਨੇ ਜੋ ਮੈਪ ਕਢਵਾ ਲਿਆ ਹੈ ਪੂਰਾ ਕਿ ਕਿੱਥੇ ਪੰਜਾਬ ਦੀ ਜਗ੍ਹਾ ਅਤੇ ਕਿੱਥੇ ਹਰਿਆਣੇ ਦੀ ਜਗ੍ਹਾ।
ਅੱਗੇ ਘੱਗਰ ਦਰਿਆ ਆਉਂਦਾ, ਸਾਰਿਆਂ ਨੂੰ ਪਤਾ ਵੀ ਘੱਗਰ ਦਰਿਆ ਪੰਜਾਬ 'ਚ ਹੈ, ਕਿਉਂਕਿ ਘੱਗਰ ਸਾਨੂੰ ਮਾਰ ਕਰਦਾ ਹੈ। ਬੈਰੀਕੇਡ ਜਿਹੜੇ ਨੇ ਉਹ ਆਪਣੇ ਪਿੱਛੇ ਲੈ ਕੇ ਜਾਣ, ਜਦੋਂ ਅਸੀਂ ਉਹਨਾਂ ਦੀ ਹੱਦ 'ਚ ਜਾਵਾਂਗੇ, ਜੋ ਗੋਲੀਆਂ ਮਾਰਨੀਆਂ ਨੇ, ਪਰਚੇ ਕਰਨੇ, ਜੋ ਮਰਜ਼ੀ ਕਰਨ, ਉਹਨਾਂ ਦਾ ਅਧਿਕਾਰ ਉਸ ਖੇਤਰ 'ਚ ਹੈ। ਪੰਜਾਬ ਦੇ ਜਿਹੜੇ ਪ੍ਰਸ਼ਾਸਨ ਆ ਸੁੱਤਾ ਪਿਆ ਵੀ ਉਹਨਾਂ ਦੇ ਆਣ ਕੇ ਕੋਈ ਡਰੋਨ ਸਿੱਟਦਾ, ਕੋਈ ਹੋਰ ਪ੍ਰਾਈਵੇਟ ਵੀ ਉਧਰੋਂ ਡਰੋਨ ਚਲਾ ਸਕਦਾ ਕੋਈ ਸਾਡਾ ਨੁਕਸਾਨ ਕਰਨ ਵਾਸਤੇ। ਆਪਣੇ ਨੇਤਾ ਤੋਂ ਸਮਝ ਲਓ ਬਾਗੀ ਹੋ ਕੇ ਹੀ ਚੱਲੇ ਹਾਂ ਅਸੀਂ। ਅਸੀਂ ਟਿਕੈਤ ਨਾਲ ਸੰਬੰਧ ਰੱਖਦੇ ਹਾਂ ਔਰ ਪੰਜਾਬ 'ਚ ਆ ਕੇ ਹਰਿਆਣਾ ਜ਼ਿਆਦਤੀ ਕਰ ਰਿਹਾ, ਪੰਜਾਬ 'ਚ ਆ ਕੇ ਉਹਨਾਂ ਨੂੰ ਗੋਲੇ ਮਾਰ ਰਿਹਾ, 3 ਦਿਨ ਹੋ ਗਏ ਗੋਲੇ ਮਾਰਦਿਆਂ ਨੂੰ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਕਿਉਂਕਿ ਸ਼ੰਭੂ ਬਾਰਡਰ ਤੇ ਜੇ ਗੱਲਬਾਤ ਕਰੀਏ ਤਾਂ ਲਗਾਤਾਰ ਇੱਕ ਗੱਲਬਾਤ ਸਾਹਮਣੇ ਆ ਰਹੀ ਸੀ ਕਿ ਜਿਹੜਾ ਡਰੋਨ ਆ ਰਿਹਾ ਉਹ ਪੰਜਾਬ ਦੇ ਵਿੱਚ ਐਂਟਰੀ ਕਿਉਂ ਕਰ ਰਿਹਾ। ਜਿਹੜੀ ਪੈਰਾਮਿਲਟਰੀ ਫੋਰਸ ਜਾ ਰਹੀ ਆ ਉਹਨਾਂ ਦੀ ਪੰਜਾਬ ਦੇ ਵਿੱਚ ਐਂਟਰੀ ਆ, ਉਹਨਾਂ ਨੇ ਪੰਜਾਬ ਦੇ ਵਿੱਚ ਬੈਰੀਕੇਡਿੰਗ ਕੀਤੀ ਹੋਈ ਆ, ਪਰ ਪੰਜਾਬ ਸਰਕਾਰ ਨਹੀਂ ਬੋਲ ਰਹੀ। ਪੰਜਾਬ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ। ਸੋ ਸਾਡੇ ਨਾਲ ਕਿਸਾਨ ਮੌਜੂਦ ਨੇ ਜੋ ਮੈਪ ਕਢਵਾ ਲਿਆ ਹੈ ਪੂਰਾ ਕਿ ਕਿੱਥੇ ਪੰਜਾਬ ਦੀ ਜਗ੍ਹਾ ਅਤੇ ਕਿੱਥੇ ਹਰਿਆਣੇ ਦੀ ਜਗ੍ਹਾ। ਕਿਸਾਨ ਮਹਿੰਦਰ ਸਿੰਘ ਨੇ ਜੋ ਯੂਪੀ ਤੋਂ ਆਏ ਨੇ, ਸੋ ਉਹ ਮੈਪ ਲੈ ਕੇ ਆ ਗਏ। ਉਹਨਾਂ ਨੇ ਮੈਪ ਦਿਖਾਇਆ ਕਿ ਕਿਸ ਤਰੀਕੇ ਨਾਲ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਨੈਸ਼ਨਲ ਹਾਈਵੇ ਆ ਕਿ ਕਿੱਥੇ ਤੱਕ ਹਰਿਆਣੇ ਦੀ ਇੱਥੇ ਜਗ੍ਹਾ ਤੇ ਕਿੱਥੇ ਤੱਕ ਪੰਜਾਬ ਦੀ, ਪੰਜਾਬ ਦਾ ਬਾਰਡਰ ਕਿੱਥੋਂ ਸ਼ੁਰੂ ਹੁੰਦਾ, ਪੰਜਾਬ ਦੀ ਜਿਹੜੀ ਜਗ੍ਹਾ ਉਹ ਕਿੱਥੋਂ ਸ਼ੁਰੂ ਹੁੰਦੀ ਆ। ਗੱਲਬਾਤ ਕਰਾਂਗੇ, ਮਹਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ। ਮਹਿੰਦਰ ਸਿੰਘ ਜੀ, ਤੁਸੀਂ ਤਾਂ ਮੈਪ ਹੀ ਕਢਵਾ ਲਿਆ ਇਹ ਪੂਰੇ ਦਾ ਪੂਰਾ, ਸਾਹਮਣੇ ਕਰਤੀ ਗੱਲਬਾਤ ਵੀ ਇੰਨਾ ਹੋ ਰਹੀ ਹੈ ਗੱਲਬਾਤ, ਕਿਵੇਂ ਆ ਇਹ ਮੈਪ ਦਾ ਕੀ ਉਹ ਆ?
ਹਾਂਜੀ ਹਾਂਜੀ ਹਾਂਜੀ। ਇਹ ਮੈਪ ਇੱਦਾਂ ਜੀ, ਜਿਹੜਾ ਟੋਲ ਲੱਗਿਆ ਹਰਿਆਣੇ 'ਚ ਉਹ ਹਰਿਆਣੇ ਦਾ ਟੋਲ ਹੈ।
ਜੀ।
ਪਹਿਲਾਂ ਇਹ ਪੰਜਾਬ 'ਚ ਟੋਲ ਲੱਗਿਆ ਸੀ, ਫਿਰ ਹਰਿਆਣੇ 'ਚ ਚਲਾ ਗਿਆ।
ਠੀਕ ਹੈ।
ਹਰਿਆਣੇ ਨੇ ਆਪਣੀ ਹੱਦ 'ਤੇ ਟੋਲ ਲਵਾਇਆ ਹੋਇਆ। ਅੱਗੇ ਘੱਗਰ ਦਰਿਆ ਆਉਂਦਾ, ਸਾਰਿਆਂ ਨੂੰ ਪਤਾ ਵੀ ਘੱਗਰ ਦਰਿਆ ਪੰਜਾਬ 'ਚ ਹੈ, ਕਿਉਂਕਿ ਘੱਗਰ ਸਾਨੂੰ ਮਾਰ ਕਰਦਾ ਹੈ।
ਠੀਕ ਹੈ। ਹਾਂ,
ਹਰੇਕ ਜਗ੍ਹਾ ਸਾਨੂੰ ਪਤਾ ਵੀ ਅੱਗੇ ਤੱਕ ਘੱਗਰ ਜਾਂਦਾ, ਉਹ ਪੰਜਾਬ 'ਚ ਹੈ।
ਠੀਕ ਹੈ। ਅੱਛਾ, ਘੱਗਰ ਸਾਰਾ ਪੰਜਾਬ ਚ ਆ ਇਹ ਆ ਜਿਹੜਾ ਨਕਸ਼ਾ ਦਿਖਾ।
ਇਹ ਘੱਗਰ ਸਾਰਾ ਪੰਜਾਬ 'ਚ ਹੈ ਜੀ।
ਠੀਕ ਹੈ,
ਘੱਗਰ ਦਾ ਪੁਲ ਸਭ ਕੁਝ ਪੰਜਾਬ 'ਚ ਹੈ, ਅੱਗੇ ਤੱਕ ਘੱਗਰ ਜਾਂਦਾ ਹੀ ਪੰਜਾਬ 'ਚ ਹੈ। ਘੱਗਰ ਦਰਿਆ ਜਿਹੜਾ ਪੰਜਾਬ ਨੂੰ ਹੀ ਮਾਰ ਕਰਦਾ, ਪੰਜਾਬ ਦਾ ਹੀ ਇੱਕ ਦਰਿਆ ਹੈ ਇਹ।
ਠੀਕ ਹੈ। ਯਾਨੀ ਕਿ ਸ਼ੰਭੂ ਬਾਰਡਰ ਦੇ ਜਿਹੜੇ ਦੋਏ ਬ੍ਰਿਜ ਨੇ ਜੀ, ਇਹ ਪੰਜਾਬ ਦੇ ਵਿੱਚ ਨੇ।
ਹਾਂਜੀ ਹਾਂ, ਜਿਹੜਾ ਟੋਲ ਹੈ ਉਹ ਹਰਿਆਣੇ 'ਚ ਲੱਗਿਆ ਹੋਇਆ ਆ।
ਠੀਕ ਹੈ, ਠੀਕ ਹੈ
ਹਰਿਆਣੇ ਦੀ ਜਿੱਥੇ ਉਹ ਇਹਨਾਂ ਨੇ ਚਾਹੀਦਾ ਸੀ ਟੋਲ 'ਤੇ ਇਹਨਾਂ ਨੂੰ ਨਾਕਾ ਆਪਣਾ ਲਾਉਣਾ ਚਾਹੀਦਾ ਸੀ, ਇਹਨਾਂ ਨੇ ਪੰਜਾਬ ਦੀ ਹੱਦ 'ਚ ਨਾਕਾ ਲਾਇਆ, ਪੰਜਾਬ ਦੀ ਹੱਦ 'ਚ ਹੀ ਡਰੋਨ ਜਿਹੜੇ ਸਿੱਟੇ, ਪੰਜਾਬ ਦੀ ਹੱਦ 'ਚ ਹੀ ਇਹ ਹਮਲੇ ਕਰ ਰਹੇ ਨੇ, ਕਿਸਾਨਾਂ 'ਤੇ ਮਾਰ ਰਹੇ ਨੇ, ਤੇ ਇਹ ਜਿਹੜੀਆਂ ਗੋਲੀਆਂ ਚਲਾ ਰਹੇ ਨੇ ਪੰਜਾਬ ਦੀ ਹੱਦ 'ਚ ਆ ਕੇ ਚਲਾ ਰਹੇ ਨੇ।
ਜੀ, ਠੀਕ ਹੈ। ਠੀਕ ਹੈ।
ਇਹ
ਪੰਜਾਬ ਦੀ ਹੱਦ 'ਚ ਕਿੰਨੇ ਕੁ ਆ ਗਏ, ਕਿੰਨਾ ਕੁ ਲੱਗਦਾ ਤੁਹਾਨੂੰ? 200-250 ਮੀਟਰ ਜਾਂ ਅਨੁਮਾਨ ਕਿੰਨਾ ਕੁ ਲੱਗਦਾ?
ਆਹ ਪੂਰਾ ਏਰੀਆ ਪੰਜਾਬ ਦੀ ਹੱਦ 'ਚ ਆ, ਜਿੱਥੇ ਖੜੇ ਨੇ, ਜਿੱਥੇ ਇਹਨਾਂ ਨੇ ਨਾਕੇ ਲਾਏ ਨੇ, ਸਾਰਾ ਪੰਜਾਬ 'ਚ ਆ ਜੀ ਉਹ।
ਠੀਕ ਹੈ, ਠੀਕ ਹੈ।
ਹਾਂ,
ਯਾਨੀ ਕਿ ਜਿਹੜਾ ਵੀ ਇਹਨਾਂ ਨੇ ਹੰਝੂ ਗੈਸ ਸੁੱਟੀ ਆ ਜਾਂ ਵੱਡੇ ਵੱਡੇ ਬਲਾਸਟ ਕੀਤੇ ਨੇ ਅਥਰੂ ਗੈਸ ਦੇ, ਤੇ ਉਹ ਡਰੋਨ ਇੱਥੇ ਤੱਕ ਪਹੁੰਚਿਆ, ਉਹ ਸਾਰਾ ਪੰਜਾਬ 'ਚ ਹੀ ਹੋਇਆ।
ਉਹ ਸਾਰੇ ਪੰਜਾਬ 'ਚ ਕੀਤੇ ਨੇ। ਹਾਂ ਹਾਂਜੀ, ਸਾਰਾ ਪੰਜਾਬ 'ਚ ਹੈ।
ਜੀ,
ਪੰਜਾਬ ਦੇ ਜਿਹੜੇ ਪ੍ਰਸ਼ਾਸਨ ਆ ਸੁੱਤਾ ਪਿਆ ਵੀ ਉਹਨਾਂ ਦੇ ਆਣ ਕੇ ਕੋਈ ਡਰੋਨ ਸਿੱਟਦਾ, ਕੋਈ ਹੋਰ ਪ੍ਰਾਈਵੇਟ ਵੀ ਉਧਰੋਂ ਡਰੋਨ ਚਲਾ ਸਕਦਾ ਕੋਈ ਸਾਡਾ ਨੁਕਸਾਨ ਕਰਨ ਵਾਸਤੇ। ਇਹ ਸਰਾਸਰ ਗਲਤ ਹੈ। ਜਿਹੜੀ ਪੰਜਾਬ ਦੀ ਹੱਦ 'ਚ ਆ ਕੇ ਸਾਰਾ ਕੁਝ ਕੀਤਾ, ਇਹ ਪੰਜਾਬ ਦਾ ਜਿਹੜਾ ਪ੍ਰਸ਼ਾਸਨ ਹੈ ਬਿਲਕੁਲ ਸੁੱਤਾ ਪਿਆ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਪੰਜਾਬ ਸਰਕਾਰ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਸੀ?
ਇਹਨੂੰ ਕੋਈ ਨਹੀਂ। ਪੰਜਾਬ ਸਰਕਾਰ ਨੂੰ ਹਰਿਆਣਾ ਸਰਕਾਰ ਨਾਲ ਗੱਲਬਾਤ ਕਰਕੇ ਸਖਤ ਐਕਸ਼ਨ ਲੈਣਾ ਚਾਹੀਦਾ ਵੀ ਅਜੇ ਅਸੀਂ ਪੰਜਾਬ 'ਚ ਬੈਠੇ ਹਾਂ, ਪੰਜਾਬ 'ਚ ਉਹਨਾਂ ਦਾ ਮਤਲਬ ਹੀ ਨਹੀਂ ਸਾਡੇ ਤੇ ਕੋਈ ਡਰੋਨ ਸਿੱਟਣ ਦਾ, ਸਾਡੇ ਤੇ ਕੋਈ ਹਮਲਾ ਕਰਨ ਦਾ, ਸਾਡੇ ਤੇ ਧੂੰਆਂ ਸਿੱਟਣ ਦਾ। ਅਜੇ ਬੈਠੇ ਹੀ ਅਸੀਂ ਪੰਜਾਬ 'ਚ ਹਾਂ। ਜਦੋਂ ਉਹਨਾਂ ਨੇ 144 ਉੱਥੇ ਲਾਈ ਹੋਈ ਆ, ਜਦੋਂ ਉੱਥੇ ਜਾਵਾਂਗੇ ਸਾਨੂੰ ਗ੍ਰਿਫਤਾਰ ਕਰਨ, ਜੋ ਉਹਨਾਂ ਦਾ ਰੂਲ ਆ ਉਹ ਕਰਨ। ਇੱਥੇ ਤਾਂ ਉਹਨਾਂ ਦਾ ਕੋਈ ਮਤਲਬ ਨਹੀਂ। 3 ਦਿਨ ਤੋਂ ਸਾਨੂੰ ਇੱਥੇ ਬਿਠਾਇਆ ਹੋਇਆ ਉਹਨਾਂ ਨੇ। ਇੱਥੇ ਸਾਡੇ ਇੰਨੇ 100 ਆਦਮੀ ਉਹਨਾਂ ਨੇ ਫੱਟੜ ਕਰਤਾ, ਜੋ ਕਿ ਬਿਲਕੁਲ ਗਲਤ ਹੈ, ਕਾਨੂੰਨਨ ਤੌਰ ਤੇ ਗਲਤ ਹੈ ਇਹ ਫੱਟੜ ਕਰਨਾ।
ਠੀਕ ਹੈ ਤੁਸੀਂ ਵੀ ਉਸ ਤੋਂ ਬਾਅਦ ਯੂਪੀ ਤੋਂ ਚੱਲੇ ਹੋ, ਫਿਰ ਯੂਪੀ ਤੋਂ ਪਹੁੰਚੇ ਹੋ?
ਅਸੀਂ ਯੂਪੀ ਤੋਂ ਆਏ ਹਾਂ। ਯੂਪੀ ਮੇਰੀ ਜ਼ਮੀਨ ਹੈ, ਇੱਥੇ ਸਾਡਾ ਘਰ ਇੱਥੇ ਪੰਜਾਬ 'ਚ ਵੀ ਹੈਗਾ, ਪਰ ਯੂਪੀ ਸਾਡੀ ਵਾਹੀ ਖੇਤੀ ਯੂਪੀ 'ਚ ਹੈ। ਉੱਥੇ ਅਸੀਂ ਕਿਸਾਨ ਯੂਨੀਅਨ ਨਾਲ ਲਿੰਕਡ ਆ ਉੱਥੇ, ਤੇ ਅਸੀਂ ਇਸ ਕਰਕੇ ਇੱਥੇ ਆਏ ਹਾਂ। ਉੱਥੇ ਸਾਡੇ ਕੁਝ ਸਾਥੀ ਫੜੇ ਵੀ ਗਏ, ਉਹਨਾਂ ਦੇ ਘਰਾਂ 'ਚ ਨੋਟਿਸ ਭੇਜੇ ਗਏ ਵੀ ਜੇ ਤੁਸੀਂ ਗਏ ਕਿਤੇ ਧਰਨੇ ਤੇ ਗਾਜੀਪੁਰ, ਪਹਿਲਾਂ ਸਾਡਾ ਧਰਨਾ ਗਾਜੀਪੁਰ ਚੱਲਦਾ ਸੀ ਪਿਛਲੀ ਵਾਰੀ ਜਦੋਂ ਹੋਇਆ, ਤੇ ਉਹਦੇ ਕਰਕੇ ਫਿਰ ਉੱਥੇ ਜਿਹੜਾ ਉਹਨਾਂ ਨੇ ਕਿੱਲਾਂ ਕੁੱਲਾਂ ਲਾਤੀਆਂ। ਫਿਰ ਅਸੀਂ ਇੱਧਰ ਨੂੰ ਨਿਕਲੇ ਵੀ ਅਸੀਂ ਇਹ ਜਿਹੜੀ ਯੂਨੀਅਨ ਚੱਲੀ ਹੈ ਵੀ ਅਸੀਂ ਇਹਦੀ ਮਦਦ ਕਰਾਂਗੇ। ਆਪਣੇ ਨੇਤਾ ਤੋਂ ਸਮਝ ਲਓ ਬਾਗੀ ਹੋ ਕੇ ਹੀ ਚੱਲੇ ਹਾਂ ਅਸੀਂ। ਅਸੀਂ ਟਿਕੈਤ ਨਾਲ ਸੰਬੰਧ ਰੱਖਦੇ ਹਾਂ ਤੇ ਅਸੀਂ ਕਿਹਾ ਵੀ ਅਸੀਂ ਤਾਂ ਜਾਵਾਂਗੇ ਭਾਈ, ਇਹ ਸਹੀ ਮੰਗਾਂ ਨੂੰ ਜਾਂਦੇ ਨੇ, ਜਦ ਕਿ ਮੇਨ ਮੰਗ MSP ਦੀ ਹੈ। ਪਹਿਲਾਂ ਸ਼ੁਰੂ MSP ਤੇ ਹੀ ਹੋਇਆ ਸੀ। ਇਹਨੇ ਕੀ ਕੀਤਾ ਮੋਦੀ ਨੇ, ਕਾਨੂੰਨ ਲਾ ਤੇ ਕਾਨੂੰਨ ਵਾਪਸ ਲੈ ਲਏ, ਉਹ ਤਾਂ ਕੋਈ ਗੱਲ ਹੀ ਨਾ ਬਣੀ, ਜਦ ਕਿ ਸਾਡੀ ਮੇਨ ਮੰਗ ਹੈ MSP ਦੀ ਹੈ।
ਯਾਨੀ ਕਿ ਇਹ ਤਾਂ ਬਹੁਤ ਪਹਿਲਾਂ ਤੋਂ ਆ ਮੰਗ ਇਹ।
ਹਾਂ, ਮੰਗ ਬਹੁਤ ਦੇਰ ਦੀ ਮੰਗ ਹੈ। ਸਾਰੀਆਂ ਯੂਨੀਅਨਾਂ MSP ਦੀ ਮੰਗ ਕਰਦੀਆਂ ਨੇ, ਸਵਾਮੀਨਾਥਨ ਦੀ ਰਿਪੋਰਟ ਦੀ ਮੰਗ ਕਰਦੀਆਂ ਨੇ। ਸਵਾਮੀਨਾਥਨ ਦੀ ਰਿਪੋਰਟ ਤਾਂ 2014 ਤੋਂ ਸ਼ੁਰੂ ਹੋਈ ਹੋਈ ਆ, ਨਾ ਕਾਂਗਰਸ ਸਰਕਾਰ ਨੇ ਮੰਨੀ, ਨਾ ਇਹ ਮੋਦੀ ਮੰਨ ਰਿਹਾ। ਹੁਣ ਮੈਂ ਸੁਣਿਆ, ਇਹ ਵੀ ਸੁਣਿਆ ਵੀ ਜਿਹੜੀ ਇਹਨਾਂ ਦੀ ਵੈਬਸਾਈਟ ਤੇ ਰਿਪੋਰਟ ਚੱਲਦੀ ਸੀ ਸਵਾਮੀਨਾਥਨ ਦੀ, ਉਹਨਾਂ ਨੇ ਗਾਇਬ ਕਰਤੀ ਅੱਜ। ਉਹ ਅੱਜ ਆਨਲਾਈਨ ਤੁਸੀਂ ਰਿਪੋਰਟ ਵੀ ਨਹੀਂ ਪੜ੍ਹ ਸਕਦੇ। ਉਹ ਅੱਜ ਕਰੀ ਹੈ, ਅੱਜ ਗਾਇਬ ਕਰੀ ਹੈ।
ਕਿਵੇਂ ਅੱਜ ਕਰੀ ਆ? ਪਹਿਲਾਂ
ਔਰ ਜਿਹੜੀ ਗੱਲਬਾਤ ਚੱਲਦੀ ਹੈ ਉਹ ਜਿਹੜੀ ਵੈਬਸਾਈਟ ਤੇ ਲੋਕ ਦੇਖ ਸਕਦੇ ਵੀ ਕੀ ਸਵਾਮੀਨਾਥਨ ਦੀ ਰਿਪੋਰਟ ਕੀ ਹੈ, ਜਿਹੜੇ ਲੋਕਾਂ ਨੂੰ ਨਹੀਂ ਪਤਾ, ਕਾਨੂੰਨ ਨੂੰ ਨਹੀਂ ਪਤਾ, ਜਿਨ੍ਹਾਂ ਨੂੰ ਨਹੀਂ ਪਤਾ, ਪਰ ਉਹਨਾਂ ਨੇ ਅੱਜ ਉਹ ਹਟਾਤੀ ਉੱਥੋਂ, ਮੈਂ ਸੁਣਿਆ।
ਠੀਕ ਹੈ, ਠੀਕ ਹੈ। ਆ ਤਾਂ ਫਿਰ ਪੰਜਾਬ ਸਰਕਾਰ ਨੂੰ ਵੀ ਦਿਖਾ ਰਹੇ ਹੋ ਤੁਸੀਂ ਵੀ ਆਹ ਦੇਖ ਲਓ ਜੀ।
ਪੰਜਾਬ ਸਰਕਾਰ ਨੂੰ ਦੇਖ ਰਿਹਾ ਵੀ ਅਜੇ ਤਾਂ ਅਸੀਂ ਪੰਜਾਬ 'ਚ ਆ, ਪੰਜਾਬ ਦੇ ਜੰਮੇ ਪੁੱਤ ਨੇ, ਪੰਜਾਬ ਦਾ ਮੋਰਚਾ ਹੈ, ਔਰ ਪੰਜਾਬ 'ਚ ਆ ਕੇ ਹਰਿਆਣਾ ਜ਼ਿਆਦਤੀ ਕਰ ਰਿਹਾ, ਪੰਜਾਬ 'ਚ ਆ ਕੇ ਉਹਨਾਂ ਨੂੰ ਗੋਲੇ ਮਾਰ ਰਿਹਾ, 3 ਦਿਨ ਹੋ ਗਏ ਗੋਲੇ ਮਾਰਦਿਆਂ ਨੂੰ। ਔਰ ਪੰਜਾਬ ਜਿਹੜਾ ਸੁੱਤਾ ਪਿਆ ਵੀ ਉਹਦੇ ਉਧਰੋਂ ਆਣ ਕੇ, ਹੈ ਤਾਂ ਅਸੀਂ ਪੰਜਾਬ ਦੇ ਵੋਟਰ ਵੀ ਨੇ ਇੱਥੇ, ਸਾਰਾ ਕੁਛ ਹੈ। ਚਲੋ ਮੈਂ ਯੂਪੀ ਦਾ ਵੋਟਰ ਹਾਂ, ਪੰਜਾਬ ਦੇ ਵੋਟਰ ਨੇ, ਪੰਜਾਬ ਹੈ ਤਾਂ ਪੰਜਾਬ 'ਚ ਹਮਲਾ ਕਰ ਰਿਹਾ ਹੋਏ, ਸਰਾਸਰ ਗਲਤ ਹੈ। ਬੈਰੀਕੇਡ ਜਿਹੜੇ ਨੇ ਉਹ ਆਪਣੇ ਪਿੱਛੇ ਲੈ ਕੇ ਜਾਣ। ਜਦੋਂ ਅਸੀਂ ਉਹਨਾਂ ਦੀ ਹੱਦ 'ਤੇ ਜਾਵਾਂਗੇ, ਜੋ ਗੋਲੀਆਂ ਮਾਰਨੀਆਂ ਨੇ, ਪਰਚੇ ਕਰਨੇ, ਜੋ ਮਰਜ਼ੀ ਕਰਨ, ਉਹਨਾਂ ਦਾ ਅਧਿਕਾਰ ਉਸ ਖੇਤਰ 'ਚ ਹੈ। ਲੇਕਿਨ ਕਾਨੂੰਨਨ ਤੌਰ ਤੇ ਜਿਹੜਾ ਅਧਿਕਾਰ ਇੱਧਰ ਉਹਨਾਂ ਦਾ ਹੈ ਨਹੀਂ ਸੀ। ਇਹ 3 ਦਿਨ ਉਹਨਾਂ ਨੇ ਨਜਾਇਜ਼ ਜਿਹੜਾ ਕਰ ਰਹੇ ਨੇ ਉਹ ਸਾਡੇ ਨਾਲ।
ਸੋ ਕਿਸਾਨ ਵੀ ਕਾਨੂੰਨ ਅਨੁਸਾਰ ਚੱਲ ਰਹੇ ਨੇ ਅਤੇ ਮੈਪ ਕਢਵਾ ਲਿਆਏ ਕਿ ਹਰਿਆਣੇ ਤੇ ਪੰਜਾਬ ਦੇ ਬਾਰਡਰ ਦਾ ਅਸੀਂ ਮੈਪ ਕਢਵਾ ਕੇ ਲੈ ਕੇ ਆਏ ਆ ਕਿ ਜਿਹੜੀ ਪੈਰਾਮਿਲਟਰੀ ਫੋਰਸ ਆ ਉਹ ਕਿੱਥੇ ਆ, ਹਰਿਆਣੇ 'ਚ ਜਾਂ ਪੰਜਾਬ 'ਚ। ਕਹਿ ਰਹੇ ਨੇ ਕਿ ਪੰਜਾਬ 'ਚ ਪੈਰਾਮਿਲਟਰੀ ਫੋਰਸ ਬੈਠੀ ਆ, ਕਿਉਂਕਿ ਪੂਰਾ ਮੈਪ ਇਹਨਾਂ ਨੇ ਦਿਖਾਇਆ ਕਿ ਸ਼ੰਭੂ ਬਾਰਡਰ ਤੋਂ ਜਦੋਂ ਆਪਾਂ ਦੋ ਬ੍ਰਿਜ ਦੇਖਦੇ ਆ ਘੱਗਰ ਦਰਿਆ ਦੇ, ਕਿ ਪੂਰਾ ਘੱਗਰ ਦਰਿਆ ਜਿਹੜਾ ਇਹ ਪੰਜਾਬ 'ਚ ਆ ਤੇ ਪੰਜਾਬ ਦੇ ਵਿੱਚ ਪੈਰਾਮਿਲਟਰੀ ਫੋਰਸਸ ਬੈਠੀਆਂ ਨੇ, ਡਰੋਨ ਰਾਹੀਂ ਹਮਲੇ ਹੋ ਰਹੇ ਨੇ ਕਿਸਾਨਾਂ ਤੇ, ਕਿ ਪੰਜਾਬ ਸਰਕਾਰ ਨੂੰ ਇਸ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਪੰਜਾਬ ਦੇ ਲੋਕਾਂ ਨਾਲ ਧੱਕਾ ਹੋ ਰਿਹਾ ਤੇ ਪੰਜਾਬ ਸਰਕਾਰ ਚੁੱਪਚਾਪ ਬੈਠੀ ਆ। ਇੱਥੋਂ ਤੱਕ ਕਿਸਾਨ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਕਾਰਵਾਈ ਕਰੇ ਕਿ ਸਾਡੀ ਜਗ੍ਹਾ 'ਚ ਆ ਕੇ ਕਿਉਂ ਅਟੈਕ ਕੀਤਾ ਜਾਂਦਾ। ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu border. ਸਾਡੇ ਨਾਲ ਕਿਸਾਨ ਮੌਜੂਦ ਨੇ ਜੋ ਮੈਪ ਕਢਵਾ ਲਿਆ ਹੈ ਪੂਰਾ ਕਿ ਕਿੱਥੇ ਪੰਜਾਬ ਦੀ ਜਗ੍ਹਾ ਅਤੇ ਕਿੱਥੇ ਹਰਿਆਣੇ ਦੀ ਜਗ੍ਹਾ।
ਅੱਗੇ ਘੱਗਰ ਦਰਿਆ ਆਉਂਦਾ, ਸਾਰਿਆਂ ਨੂੰ ਪਤਾ ਵੀ ਘੱਗਰ ਦਰਿਆ ਪੰਜਾਬ 'ਚ ਹੈ, ਕਿਉਂਕਿ ਘੱਗਰ ਸਾਨੂੰ ਮਾਰ ਕਰਦਾ ਹੈ। ਬੈਰੀਕੇਡ ਜਿਹੜੇ ਨੇ ਉਹ ਆਪਣੇ ਪਿੱਛੇ ਲੈ ਕੇ ਜਾਣ, ਜਦੋਂ ਅਸੀਂ ਉਹਨਾਂ ਦੀ ਹੱਦ 'ਤੇ ਜਾਵਾਂਗੇ, ਜੋ ਗੋਲੀਆਂ ਮਾਰਨੀਆਂ ਨੇ, ਪਰਚੇ ਕਰਨੇ, ਜੋ ਮਰਜ਼ੀ ਕਰਨ, ਉਹਨਾਂ ਦਾ ਅਧਿਕਾਰ ਉਸ ਖੇਤਰ 'ਚ ਹੈ। ਪੰਜਾਬ ਦੇ ਜਿਹੜੇ ਪ੍ਰਸ਼ਾਸਨ ਆ ਸੁੱਤਾ ਪਿਆ ਵੀ ਉਹਨਾਂ ਦੇ ਆਣ ਕੇ ਕੋਈ ਡਰੋਨ ਸਿੱਟਦਾ, ਕੋਈ ਹੋਰ ਪ੍ਰਾਈਵੇਟ ਵੀ ਉਧਰੋਂ ਡਰੋਨ ਚਲਾ ਸਕਦਾ ਕੋਈ ਸਾਡਾ ਨੁਕਸਾਨ ਕਰਨ ਵਾਸਤੇ। ਆਪਣੇ ਨੇਤਾ ਤੋਂ ਸਮਝ ਲਓ ਬਾਗੀ ਹੋ ਕੇ ਹੀ ਚੱਲੇ ਹਾਂ ਅਸੀਂ। ਅਸੀਂ ਟਿਕੈਤ ਨਾਲ ਸੰਬੰਧ ਰੱਖਦੇ ਹਾਂ ਔਰ ਪੰਜਾਬ 'ਚ ਆ ਕੇ ਹਰਿਆਣਾ ਜ਼ਿਆਦਤੀ ਕਰ ਰਿਹਾ, ਪੰਜਾਬ 'ਚ ਆ ਕੇ ਉਹਨਾਂ ਨੂੰ ਗੋਲੇ ਮਾਰ ਰਿਹਾ, 3 ਦਿਨ ਹੋ ਗਏ ਗੋਲੇ ਮਾਰਦਿਆਂ ਨੂੰ।